ਆਹ ਪੁਲਸ ਵਾਲੀ ਬੀਬੀ ਨਾਲੇ ਤੇ ਪੁਲਸ ਦੀ ਡਿਊਟੀ Thar 'ਚ ਕਰਦੀ ਸੀ, ਨਾਲ ਇੱਕ ਬੰਦਾ ਰੱਖਿਆ ਸੀ, ਨਾਲ chitta ਸਪਲਾਈ ਹੁੰਦਾ ਸੀ, ਨਾ ਕੋਈ ਰੋਕ ਨਾ ਕੋਈ ਟੋਕ। ਯਕੀਨਨ ਜੀ ਗੱਲ ਆ, ਇਕੱਲੀ ਨਹੀਂ ਹੋਊ, ਹੋਰ ਵੀ ਕਈ ਹੋਣਗੇ ਨਾਲ। ਮਤਲਬ ਇਦਾਂ ਸਾਡਾ ਸਿਸਟਮ ਚੱਲ ਰਿਹਾ। ਤੇ ਆਹ ਮੱਕੜ ਵਰਗੇ ਤੇ ਕਵਾਤਰੇ ਵਰਗੇ, ਇਹ ਮੀਡੀਆ ਦੱਸਦੇ ਆਪਣੇ ਆਪ ਨੂੰ, ਇਹ ਮੀਡੀਆ ਨਹੀਂ, ਇਹ ਕੰਜਰਖਾਨੇ ਵਾਲੇ ਆ। ਇਹਨਾਂ ਵੇਖਣਾ ਹੁੰਦਾ ਵੀ ਕਿੱਥੇ ਕਿੱਥੇ ਕੀ ਕੀ ਕੰਜਰਖਾਨਾ ਹੋਇਆ ਵਾ, ਬੰਦੇ ਰੱਖੇ ਹੋਏ ਆ, ਉਸੇ ਵੇਲੇ ਉਹ ਬੰਦੇ ਨੂੰ ਬੁਲਾ ਕੇ ਜਿਹਦੇ ਆਲੇ ਦੁਆਲੇ ਕੰਜਰਖਾਨਾ ਘੁੰਮ ਰਿਹਾ ਜਾਂ ਉਹਨੇ ਕੀਤਾ, ਫਿਰ ਇਹਨਾਂ ਨੇ ਉਹ ਚੱਲਦਾ ਚੱਲਦਾ ਚੱਲਦੀ ਲੋਅ ਤੇ ਰੋਟੀਆਂ ਲਾਹੁਣੀਆਂ ਹੁੰਦੀਆਂ ਆ। ਚੰਗੇ ਵਿਊ ਲੈਣੇ ਹੁੰਦੇ, ਮਹੀਨੇ ਦਾ 25-30 ਲੱਖ ਕਮਾਉਂਦੇ ਆ, ਪਰ ਚੰਗੀ ਖਬਰ ਕਿਤੇ ਨਹੀਂ ਲਾਉਣੀ। ਇਹ ਕਿਸੇ ਮੱਕੜ ਨੇ, ਕਵਾਤਰੇ ਨੇ ਇਹ ਖਬਰ ਲਾਈ ਆ ਜਾਂ ਕਰਨਲ ਬਾਠ ਵਾਲੀ ਖਬਰ ਲਾਈ ਆ ਜਾਂ ਹੋਰ ਜੋ ਵੀ ਪੰਜਾਬ 'ਚ ਮਾੜਾ ਹੁੰਦਾ ਕਦੀ ਲਾਈ ਖਬਰ? ਨਾ। ਹੁਣ ਇਹਨੇ ਆ ਕੀ ਨਾਂ ਇਹਦਾ ਮੱਕੜ ਨੇ, ਪਹਿਲਾਂ ਤਾਂ ਬੀਬੀ ਕਿਹੜੀ ਪ੍ਰਭਲੀਨ ਕੌਰ ਕਿਹੜੀ ਸੀ, ਉਹਦਾ ਉਹ podcast ਜਿਹਾ ਕਰਕੇ ਉਹਦੀ ਔਂ ਹੀ ਬੇੜਾ ਹੀ ਗਰਕ ਕਰਤਾ, ਉਹਨੂੰ ਔਂ ਹੀ ਬਦਨਾਮ ਇੰਨਾ ਕੁ ਕਰਤਾ ਵੀ ਉਹ ਹੁਣ ਕੀਰਤਨ ਕਰਨ ਜੋਗੀ ਵੀ ਨਹੀਂ ਰਹੀ, ਉਹਦਾ ਜਲੂਸ ਕੱਢਤਾ। ਫਿਰ ਉਹ ਇੱਕ ਨਿਹੰਗ ਉਹਦੇ ਕੋਲ ਵੱਧ ਘੱਟ ਬੁਲਵਾ ਲਿਆ, ਆਪੇ ਹੀ ਬੁਲਵਾ ਲੈਂਦੇ, ਤੂੰ ਇੱਦਾਂ ਇੱਦਾਂ ਬੋਲਦੀਂ, ਵਿਊ ਚੰਗੇ ਆਉਣਗੇ, ਕੋਈ ਬਾਤ ਨਹੀਂ, ਤੂੰ ਫੇਮਸ ਹੋ ਜਾਏਗਾ। ਉਹਦੇ ਵਿਚਾਰੇ ਤੇ ਹਮਲਾ ਹੋ ਗਿਆ, ਬਾਅਦ ਚ ਉਹਦੀ ਖਬਰ ਵੀ ਨਹੀਂ ਲਾਈ, ਕਹਿੰਦੇ ਉਹਦਾ ਫੋਨ ਵੀ ਨਹੀਂ ਚੱਕਦਾ ਹੁਣ। ਵੀ ਪਾਪੀਆ, ਜਿਹਨੂੰ ਤੂੰ ਫਸਾਇਆ ਆ, ਆਪ ਤੂੰ ਪੈਸੇ ਕਮਾਏ ਉਹਦੇ ਵੀਡੀਓ ਤੋਂ, ਘੱਟੋ ਘੱਟ ਇਹਨੇ 4 ਤੋਂ 5 ਲੱਖ ਰੁਪਈਆ ਕਮਾਇਆ। ਉਹਦੀ ਹੁਣ ਇੰਨੀ ਤਾਂ ਖਬਰ ਲਾ ਦੇ ਵੀ ਭਾਈ ਇਹਨੂੰ ਤੰਗ ਕੀਤਾ ਜਾ ਰਿਹਾ, ਸਰਕਾਰ ਉਹਦੀ ਸੁਣੇ, ਪੁਲਿਸ ਉਹਦੀ ਸੁਣੇ ਨਾ। ਉਹਦਾ podcast ਇਹਨੇ ਕਿਹਾ ਆਪਣਾ ਕੰਮ ਹੋ ਗਿਆ, ਆਪਾਂ ਕਿਉਂ। ਤੇ ਇਹ ਜਿਹੜਾ ਨਕਲੀ ਮੀਡੀਆ, ਇਹਨਾਂ ਦਾ ਬਾਈਕਾਟ ਕਰੋ। ਇਹ ਬਹੁਤ ਮਾੜੇ ਲੋਕ ਆ। ਇਹਨਾਂ ਨੇ ਵੇਖਣਾ ਹੁੰਦਾ ਵੀ ਗੰਦ ਖਾਨਾ ਕਿੱਥੇ ਚੱਲਣਾ ਵਾ, ਤੇ ਬਸ ਇਹਨਾਂ ਉਸੇ ਵੇਲੇ। ਮੀਡੀਆ ਨਹੀਂ ਹੈਗਾ। ਮੀਡੀਆ ਵਾਲੇ ਬਹੁਤ ਸੋਹਣੇ ਮੁੰਡੇ ਚੰਗੇ, ਬਹੁਤ ਸੋਹਣੇ ਆ, ਬਹੁਤ ਵਧੀਆ ਵਧੀਆ ਮੀਡੀਆ ਵਾਲੇ ਮੁੰਡੇ ਯਾਰ। ਉਹ ਗੋਇਲ ਸਾਹਿਬ ਇੱਕ, ਹੋਰ ਕਈ ਆ, ਬ੍ਰੇਨ ਟੀਵੀ, ਬਹੁਤ ਕਈ ਵਧੀਆ ਸੋਹਣਾ ਯਾਰ, ਪੰਜਾਬ ਨੂੰ ਲੋਕਾਂ ਨੂੰ ਅਕਲ ਦਿੰਦੇ ਆ, ਪੇਂਡੂ ਆਸਟ੍ਰੇਲੀਆ, ਹੋਰ ਬਹੁਤ ਸਾਰੇ ਆ, ਤੇ ਆਪਾਂ ਵੀ ਉਹਨਾਂ ਨੂੰ ਸੁਣੀਦਾ ਯਾਰ, ਕੁਛ ਗੁਣ ਗਿਆਨ ਮਿਲਦਾ ਯਾਰ, ਕੁਛ ਪਤਾ ਚੱਲਦਾ। ਇਹ ਸਭ ਆ ਭਾੜੇ ਵਾਲੇ, ਇਹਨਾਂ ਪੈਸਾ ਲੈ ਕੇ ਦੱਸਣਾ ਹੁੰਦਾ ਵੀ ਕਿਹੜੀ ਖਬਰ ਲਾਈਏ, ਕਿਹੜੀ ਨਾ ਲਾਈਏ। ਭਾੜੇ ਦੇ ਟੱਟੂ ਆ ਇਹ ਸਾਰੇ। ਫੇਰ ਇਹਨਾਂ ਨੇ, ਤੈਨੂੰ ਪਤਾ, ਚੰਗੀ ਖਬਰ ਲਾਉਣਗੇ ਤੇ ਉੱਪਰੋਂ ਪ੍ਰੈਸ਼ਰ ਆ ਜਾਣਾ ਇਹਨਾਂ, ਫਿਰ ਕਿੱਥੇ ਕਿੱਥੇ ਵੇਖਣਾ ਹੁੰਦਾ, ਕੰਜਰਖਾਨਾ ਹੁੰਦਾ, ਕਿੱਥੇ ਕਿੱਥੇ ਕਿਹੜਾ ਕੰਜਰ ਕੜੀ ਘੋਲ ਰਿਹਾ, ਉਹਨੂੰ ਬੁਲਾ ਕੇ ਫਿਰ ਉਹਦਾ ਇੰਟਰਵਿਊ ਕਰਨਾ ਹੁੰਦਾ ਤਾਜ਼ਾ ਤਾਜ਼ਾ। ਤੇ 20-25 ਲੱਖ ਰੁਪਈਆ ਮਹੀਨੇ ਦਾ ਕਮਾਉਂਦੇ ਆ। ਇਹ ਸਿਰੇ ਦਾ ਮੱਕੜ ਗੰਦ ਆ, ਪੰਜਾਬ 'ਚ ਗੰਦ ਪਾ ਰਿਹਾ ਆ। ਇਹ ਤੋਂ ਬਚੋ ਵੀਰੋ, ਬਚੋ ਇਹ ਤੋਂ, ਬਚੋ ਮੱਕੜ ਤੋਂ। ਇਹਦੇ ਜਿੰਨੇ podcast ਆ ਸਭ ਕੰਟਰੋਵਰਸ਼ੀਅਲ, ਇਹਨਾਂ ਨੇ ਕੰਟਰੋਵਰਸੀ ਕ੍ਰੀਏਟ ਕਰਕੇ ਘਟੀਆ ਲੋਕਾਂ ਨੂੰ ਪੰਗੇ 'ਚ ਫਸਾ ਕੇ ਤੇ ਵਿਊ ਲੈਣੇ ਆ। ਇਹ ਇਸ ਕੈਟੇਗਰੀ ਵਾਲੇ, ਬਚੋ ਇਹਨਾਂ ਤੋਂ। ਕਿਹੜੀ ਖਬਰ ਇਹਨੇ, ਕਿਹੜੀ ਰਿਪੋਰਟ, ਕਿਹੜੀ ਕੁਛ ਕੀਤਾ? ਨਹੀਂ। ਸਿਆਣੇ ਬਣੋ ਵੀਰੋ, ਸਿਆਣੇ। ਪੰਜਾਬ ਬਹੁਤ ਪਿੱਛੇ ਚਲਾ ਗਿਆ ਵੀਰੋ, ਉਹਦੇ ਜ਼ਿੰਮੇਦਾਰ ਅਸੀਂ ਆ ਖੁਦ ਸਾਰੇ। ਅਸੀਂ ਜਦੋਂ ਆਪਣਾ ਚੰਗਾ ਮਾੜਾ ਨਹੀਂ ਸੋਚਣਾ ਤੇ ਯਾਰ ਆਪਣਾ ਨੁਕਸਾਨ ਤੇ ਹੋਣਾ ਹੀ ਹੋਣਾ ਨਾ। ਜੇ ਅਸੀਂ ਆਪਣਾ ਚੰਗਾ ਮਾੜਾ ਨਹੀਂ ਸੋਚ ਸਕਦੇ, ਦੂਜਾ ਕਿਉਂ ਸੋਚੂ ਸਾਡਾ ਯਾਰ? ਦੂਜਾ ਕੋਈ ਕਿਉਂ ਸੋਚੂ? ਸੋ ਧੰਨਵਾਦ ਵੀਰੋ, ਧੰਨਵਾਦ, ਲਵ you. Video share ਕਰ ਦਿਆ ਕਰੋ ਤੇ ਬਾਅਦ ਮਿਲਦੇ ਰਹੀਏ ਤੇ ਕੁਝ ਚੰਗੇ ਸੋਚਿਆ ਹੋਇਆ ਆਪਣੇ ਸਮਾਜ ਵਾਸਤੇ ਜ਼ਰੂਰ ਕਰਾਂਗੇ ਵੀਰੋ। ਧੰਨਵਾਦ ਵੀਰੋ, ਧੰਨਵਾਦ।